australia ਦੇ ਬ੍ਰਿਸਬੇਨ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੰਜਾਬੀ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਨੌਜਵਾਨ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀ, ਜੋ ਕਿ ਕਰੀਬ ਸੱਤ ਸਾਲ ਪਹਿਲਾਂ australia ਗਿਆ ਸੀ ਅਤੇ ਪਰਿਵਾਰ ਸਦਮੇ ਵਿੱਚ ਹੈ। ਪਰਿਵਾਰ ਦੇ ਵੱਲੋਂ ਮ੍ਰਿਤਕ ਦਮਨਪ੍ਰੀਤ ਸਿੰਘ ਤੇਈ ਸਾਲਾਂ ਦੀ ਲਾਸ਼ ਨੂੰ ਭਾਰਤ ਲਿਆਉਣ ਦੇ ਲਈ ਵਿਦੇਸ਼ ਮੰਤਰਾਲੇ ਅਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਗੁਹਾਰ ਲਗਾਈ ਜਾ ਰਹੀ ਹੈ। ਦੱਸਦੇ ਕਿ ਮ੍ਰਿਤਕ ਦਮਨਪ੍ਰੀਤ ਸਿੰਘ ਅਜੇ ਕੁਆਰਾ ਸੀ ਅਤੇ ਉਸ ਦੀਆਂ ਤਿੰਨ ਭੈਣਾਂ ਸਨ ਅਤੇ ਇੱਕ ਹੋਰ ਭਰਾ ਹੈ, ਜਿਨ੍ਹਾਂ ਦਾ ਕਿ ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਜੀ ਤੁਸੀਂ ਅਪੀਲ ਕਰਦੇ ਹੋ?
ਮੈਂ ਅਪੀਲ ਕਰਦਾ ਜੀ, ਮੇਰਾ ਬੇਟਾ ਸੱਤ ਸਾਲ ਪਹਿਲਾਂ australia ਗਿਆ ਸੀ। ਉੱਥੇ ਜਾ ਕੇ ਆਪਣੀ ਪੜ੍ਹਾਈ ਕਰਕੇ ਪੰਜ ਸਾਲ ਦੀ ਨਰਸਿੰਗ ਦੀ ਆਪਣੀ ਜੌਬ ਤੇ ਲੱਗਾ ਸੀ। ਕੁਦਰਤ ਦਾ ਕਹਿਰ ਵਰਤਿਆ। ਸ਼ਨੀਵਾਰ ਨੂੰ ਸਾਨੂੰ ਉਹਦਾ ਫੋਨ ਆਇਆ ਵੀ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਨੂੰ ਪਾਣੀ ਚੋਂ ਮਿਲੀ ਆ। ਇਸ ਲਈ ਅਸੀਂ ਤਾਂ ਹੁਣ ਇਹ ਭਾਰਤ ਸਰਕਾਰ ਨੂੰ ਚਾਹੁੰਦੇ ਹਾਂ ਵੀ ਸਾਨੂੰ ਉਹਦੀ ਡੈੱਡ ਬੋਡੀ ਜਿਹੜੀ ਆ, ਮ੍ਰਿਤਕ ਦੇਹ, ਉਹ ਸਾਨੂੰ ਲ- ਵ- ਘਰ ਪਹੁੰਚਾਈ ਜਾਵੇ। ਅਸੀਂ ਉਹਦੀ ਅੰਤਮ ਰਸਮਾਂ ਨਾਲ, ਰੀਤੀਆਂ ਨਾਲ ਉਹਦਾ ਸਾਂਭ ਲਈਏ, ਸਾਂਭ ਸੰਭਾਲ ਕਰ ਲਈਏ। ਇਹੋ ਬੇਨਤੀ ਕਰਦੇ ਹਾਂ ਜੀ ਸਾਨੂੰ।